ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਆਪਾਂ ਕੋਈ ਵੀ ਕੁੰਡਾ ਜ਼ਿਆਦਾ ਨਹੀਂ ਰੱਖਿਆ। ਇੱਥੋਂ ਲੈ ਕੇ ਇੱਥੋਂ ਤੱਕ ਆਪਣੇ ਤਿੰਨ ਤਿੰਨ ਕੁੰਡੇ ਹੀ ਹੈ ਜੀ, ਸਾਰੇ ਕੁੰਡੇ ਤਿੰਨ ਤਿੰਨ ਹੈ ਜੀ। ਅਤੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਹੀ ਇਹ ਡਿਜ਼ਾਈਨ ਬਣਦਾ। ਅਤੇ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਬਣਦਾ। ਅਤੇ ਦੇਖੋ ਜੀ, ਇੱਕ ਸਿਲਾਈ ਇਸ ਤਰ੍ਹਾਂ ਬਣਦੀ ਆ ਆਹ ਕੁੰਡੇ 'ਤੇ, ਆਹ ਜਿਹੜੀ ਬਣਾਉਣੇ ਪੂਰੀ ਸਿਲਾਈ ਦੇਖੋ ਜੀ, ਜਿਵੇਂ ਜਿਗ ਜੈਗ ਬਣਦਾ ਹੁੰਦਾ, ਇਸ ਤਰ੍ਹਾਂ ਬਣਦਾ ਜੀ। ਦੇਖੋ ਬਹੁਤ ਸੋਹਣਾ ਲੱਗਦਾ। ਅਤੇ ਜੇ ਆਪਣੇ ਕੋਲੇ ਜ਼ਿਆਦਾ ਕਲਰ ਪਏ ਆ ਤਾਂ ਆਪਾਂ ਜਿਹੜੇ ਆਹ ਇੱਕ ਕਲਸਰ ਹੈ, ਆਹ ਸਿਲਾਈਆਂ ਜਿਹੜੀਆਂ ਆਪਾਂ ਅਲੱਗ-ਅਲੱਗ ਕਲਰ ਦੀਆਂ ਵੀ ਪਾ ਸਕਦੇ ਹਾਂ। ਅਤੇ ਆਪਾਂ ਇਹ ਬਣਾਈ ਜਾਂਦੇ ਸੀ ਅਤੇ ਮੈਂ ਕਿਹਾ ਚੱਲ ਆਪਾਂ ਇਸੇ 'ਤੇ ਦੱਸ ਦਿੰਦੇ ਹਾਂ ਜੀ। ਅਤੇ ਆਪਾਂ ਹੁਣ ਆਹ ਦੇਖੋ, ਜਿਵੇਂ ਨੀਚੇ ਉਲਟੀ ਸਿਲਾਈ ਬਣਾਈ ਸੀ ਬਾਰਡਰ ਬਣਾ ਕੇ, ਤਾਂ ਆਪਾਂ ਆਹ ਵਾਲੀ ਸਿਲਾਈ ਬਣਾ ਲਈ ਆ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾਈ ਹੈ। ਅਤੇ ਚਲੋ ਜੀ, ਆਪਾਂ ਹੁਣ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਅਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ। ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਹੁਣ ਦੇਖੋ ਜੀ, ਆਪਾਂ ਆਪਣਾ ਵਾਲਾ ਦੂਸਰਾ ਕਲਰ ਲਾਵਾਂਗੇ। ਇਸ ਕਲਰ ਨਾਲ ਆਪਾਂ ਵਾਲੇ ਤਿੰਨ ਕੁੰਡੇ ਬਣਾ ਲਾਂਗੇ। ਆਹ ਤਿੰਨ ਕੁੰਡੇ ਆਪਾਂ ਉਤਾਰ ਲਾਂਗੇ। ਤਿੰਨ ਕੁੰਡੇ ਆਪਾਂ ਬਣਾ ਲਵਾਂਗੇ, ਤਿੰਨ ਕੁੰਡੇ ਉਤਾਰ ਲਾਂਗੇ। ਲਾਸਟ ਵਾਲੇ ਕੁੰਡੇ ਵੀ ਆਪਾਂ ਬਣਾ ਲੈਂਦੇ ਹਾਂ। ਹੁਣ ਦੇਖੋ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ। ਆਹ ਤਿੰਨ ਕੁੰਡੇ ਆ ਜਿਹੜੇ, ਇਹ ਵਾਲੇ ਸਿੱਧੇ ਬਣਾਵਾਂਗੇ। ਜਿਹੜੇ ਕੁੰਡੇ ਆਪਾਂ ਉਤਾਰੇ ਸੀ, ਇਹਨਾਂ ਨੂੰ ਆਪਾਂ ਉਤਾਰ ਲੈਣਾ।
ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ, ਤਾਂ ਜੋ ਆਪਣੀ ਜਿਹੜੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਬਹੁਤ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਆਪਾਂ ਲੈ ਕੇ ਆਉਂਦੇ ਹਾਂ ਜੀ, ਤੇ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਲਓ ਜੀ, ਆਪਾਂ ਲਾਸਟ ਵਾਲੇ ਤਿੰਨ ਕੁੰਡੇ ਵੀ ਸਿੱਧੇ ਬਣਾ ਲਏ। ਤੇ ਹੁਣ ਆਪਾਂ ਇਸੇ ਕਲਰ ਨਾਲ ਹੀ ਬਣਾਉਣੀ ਹੈ ਹਾਲੇ ਇਹ। ਹੁਣ ਆਪਾਂ ਸਾਰੇ ਕੁੰਡੇ ਬਣਾ ਲਵਾਂਗੇ। ਚਲੋ ਜੀ, ਆਪਾਂ ਇੱਧਰੋਂ ਸਿੱਧੀ ਬਣਾ ਲਈ ਇਹ ਸਿਲਾਈ। ਉਲਟੀ ਸਾਈਡ ਤੋਂ ਵੀ ਆਪਾਂ ਇਹ ਸਿਲਾਈ ਸਿੱਧੀ ਬਣਾਉਣੀ ਹੈ।
ਹੁਣ ਦੇਖੋ ਜੀ, ਆਪਾਂ ਪੀਲੇ ਨਾਲ ਬਣਾਉਣਾ ਹੈ। ਪੀਲੇ ਨਾਲ ਬਣਾਉਣਾ ਜਦੋਂ ਆਪਾਂ ਆਹ ਵਾਲੇ ਕੁੰਡੇ ਤਿੰਨ ਪਹਿਲਾਂ ਆਪਾਂ ਇਹ ਬਣਾਏ ਸੀਗੇ, ਹੁਣ ਆਪਾਂ ਇਹਨਾਂ ਨੂੰ ਉਤਾਰ ਲੈਣਾ। ਆਹ ਵਾਲੇ ਕੁੰਡੇ ਹੁਣ ਆਪਾਂ ਬਣਾਵਾਂਗੇ ਜੀ। ਪ੍ਰੋਸੈਸ ਆਪਣਾ ਉਹੀ ਰਹੂਗਾ, ਤਿੰਨ ਕੁੰਡੇ ਆਪਾਂ ਬਣਾਉਣੇ ਆ ਤੇ ਤਿੰਨ ਆਪਾਂ ਉਤਾਰ ਲੈਣੇ ਆ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਤੇ ਹੁਣ ਦੇਖੋ ਜੀ, ਆਪਾਂ ਇਹਦੇ ਨਾਲ ਹੀ ਬਣਾਵਾਂਗੇ, ਔਰੰਜ ਨਾਲ ਹੀ। ਇਹਦੇ ਨਾਲ ਆਪਾਂ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲੈਣੇ ਆ। ਤੇ ਲਓ ਜੀ, ਆਪਾਂ ਨਾ ਸਿੱਧੀ ਸਿਲਾਈ ਬਣਾ ਲਈ ਸੀ, ਇਧਰੋਂ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਹੈ। ਉਲਟੀ ਸਾਈਡ ਤੋਂ ਵੀ ਆਪਾਂ ਸਿਲਾਈ ਇਹ ਸਿੱਧੀ ਬਣਾ ਲੈਣੀ ਹੈ। ਤੇ ਲਓ ਜੀ, ਆਪਣਾ ਡਿਜ਼ਾਈਨ ਦੇਖੋ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ। ਦੇਖੋ ਜੀ, ਬਿਲਕੁਲ ਨਵਾਂ ਜਿਹਾ ਡਿਜ਼ਾਈਨ ਹੈ। ਆਪਾਂ ਇਸੇ ਤਰ੍ਹਾਂ ਹੀ ਜਿਵੇਂ ਆਪਣੇ ਦੋ ਦੋ ਕੁੰਡੇ, ਤਿੰਨ ਤਿੰਨ ਕੁੰਡੇ ਹੋਏ, ਆਪਾਂ ਐਵੇਂ ਡਿਜ਼ਾਈਨ ਬਣਾ ਸਕਦੇ ਹਾਂ ਹਲਕੇ ਹਲਕੇ ਬੱਚਿਆਂ ਦੇ ਕੋਟੀਆਂ ਸਵੈਟਰਾਂ ਲਈ। ਤਾਂ ਆਪਣੀ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਜੀ ਆਪਣੇ ਚੈਨਲ ਨੂੰ ਸਪੋਰਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰਿਓ ਜੀ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਬਾਕੀ ਤੁਸੀਂ ਦੱਸਿਓ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ, ਕਮੈਂਟ ਇਹਦੇ ਬਾਰੇ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।